ਵੱਡੇ ਬਜ਼ੁਰਗਾਂ ਦੁਆਰਾ ਦੱਸੇ ਗਏ ਕੁਝ ਬਹੁਤ ਹੀ ਜ਼ਰੂਰੀ ਨਿਯਮ। ਨੰਬਰ 1, ਕਦੇ ਵੀ ਉਲਟਾ ਨਹੀਂ ਸੌਣਾ ਚਾਹੀਦਾ, ਕਿਉਂਕਿ ਉਲਟਾ ਸੌਣ ਨਾਲ ਸਿੱਧਾ ਦਿਲ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਖਾਣਾ ਵੀ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ। ਨੰਬਰ 2, ਜੇਕਰ ਤੁਹਾਨੂੰ ਪਿਸ਼ਾਬ ਵਿੱਚ ਜਲਨ ਜਾਂ ਫਿਰ ਪੱਥਰੀ ਹੈ ਤਾਂ ਤੁਹਾਨੂੰ ਰੋਜ਼ਾਨਾ ਹੀ ਨਾਰੀਅਲ ਪਾਣੀ ਪੀਣਾ ਚਾਹੀਦਾ ਹੈ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ 3, ਰਾਤ ਨੂੰ ਜੁਰਾਬਾਂ ਪਾ ਕੇ ਸੌਣ ਨਾਲ ਸਾਡੇ ਸਰੀਰ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ ਅਤੇ ਤੁਹਾਡੀ ਨਜ਼ਰ ਵੀ ਕਮਜ਼ੋਰ ਹੋਣ ਲੱਗਦੀ ਹੈ। ਇਸ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਨੂੰ ਨੰਗੇ ਕਰਕੇ ਸੌਵੋ। ਨੰਬਰ 4, ਜਿਨ੍ਹਾਂ ਲੋਕਾਂ ਨੂੰ ਥਾਇਰਾਇਡ ਦੀ ਸਮੱਸਿਆ ਹੁੰਦੀ ਹੈ, ਉਹ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਸਾਬਤ ਸੁੱਕਾ ਧਨੀਆ ਪਾ ਕੇ ਭਿਉਂ ਦਿਓ ਅਤੇ ਸਵੇਰੇ ਖਾਲੀ ਪੇਟ ਛਾਣ ਕੇ ਪੀ ਲਵੋ। ਨੰਬਰ 5, ਸਰੀਰ ਦੀ ਗਰਮੀ ਤੋਂ ਰਾਹਤ ਪਾਉਣ ਲਈ ਸੱਤ ਦਾ ਸ਼ਰਬਤ ਬਣਾ ਕੇ ਪੀਣਾ। ਨੰਬਰ 6, ਪਾਣੀ ਵਿੱਚ ਪੁਦੀਨਾ ਪਾ ਕੇ ਪੀਓ, ਨਾਲ ਚਿਹਰੇ ਦੀਆਂ ਛਾਈਆਂ ਕਦੇ ਵੀ ਨਹੀਂ ਹੁੰਦੀਆਂ। ਨੰਬਰ 7, ਐਲੋਵੇਰਾ ਦਾ ਪਾਣੀ ਗਰਮ ਕਰਕੇ ਸਿਰ ਉੱਤੇ ਲਗਾਓ, ਇਸ ਨਾਲ ਸਿਰ ਦਰਦ ਦੂਰ ਹੋ ਜਾਂਦਾ ਹੈ। ਯਾਦ ਰੱਖੇ, ਗਰਮ ਪਾਣੀ ਕਰਕੇ ਬਾਅਦ ਵਿੱਚ ਠੰਡਾ ਕਰ ਲਓ। ਨੰਬਰ 8, ਜੇਕਰ ਦੰਦ ਦੇ ਦਰਦ ਦੀ ਦਿੱਕਤ ਹੋਵੇ ਤਾਂ 2 ਲੌਂਗ ਲੈ ਕੇ ਉਹਨਾਂ ਦੇ ਉੱਪਰ ਵਾਲੇ ਫੁੱਲ ਨੂੰ ਮਸਲ ਕੇ ਉਸ ਦਾ ਪਾਊਡਰ ਨੂੰ ਦੰਦ ਦੇ ਹੇਠਾਂ ਲਗਾਓ, ਨਾਲ ਦੰਦਾਂ ਨੂੰ ਆਰਾਮ ਮਿਲੇਗਾ। ਨੰਬਰ 9, ਰਾਤ ਦੇ ਭੋਜਨ ਕਰਨ ਤੋਂ ਤੁਰੰਤ ਬਾਅਦ ਕਦੇ ਵੀ ਨਹੀਂ ਸੌਣਾ ਚਾਹੀਦਾ। ਖਾਣਾ ਖਾਣ ਤੋਂ ਘੱਟੋ ਘੱਟ ਅੱਧਾ ਘੰਟਾ ਬਾਅਦ ਸੌਵੋ। ਤੁਰਨਾ ਵੀ ਚਾਹੀਦਾ ਹੈ। ਨੰਬਰ 10, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਥੋੜ੍ਹੇ ਜਿਹੇ ਪਾਣੀ ਵਿੱਚ 10 ਕਿਸ਼ਮਿਸ਼ ਦੇ ਦਾਣੇ ਪਾ ਕੇ ਰੱਖ ਦਿਓ। ਅਗਲੀ ਸਵੇਰ ਖਾਲੀ ਪੇਟ ਕਿਸ਼ਮਿਸ਼ ਦਾ ਪਾਣੀ ਪੀਓ ਤੇ ਇਸ ਦੇ ਨਾਲ ਹੀ ਕਿਸ਼ਮਿਸ਼ ਨੂੰ ਚਬਾ ਕੇ ਖਾ ਲਓ। ਇਸ ਤਰ੍ਹਾਂ ਕਰਨ ਨਾਲ ਲੀਵਰ ਕੁਦਰਤੀ ਤਰੀਕੇ ਨਾਲ ਸਾਫ਼ ਹੋ ਜਾਂਦਾ ਹੈ। ਨੰਬਰ 11, ਮੂਲੀ ਦੇ 2 ਚਮਚ ਰਸ ਵਿੱਚ 4 ਦਾਣੇ ਕਾਲੀ ਮਿਰਚ ਪਾ ਕੇ ਮਿਲਾ ਲਵੋ। ਫਿਰ ਇਸ ਵਿੱਚ ਚੁਟਕੀ ਭਰ ਨਮਕ ਮਿਲਾ ਕੇ ਇਸ ਦਾ ਸੇਵਨ ਕਰੋ, ਪੇਟ ਦਰਦ ਤੋਂ ਰਾਹਤ ਮਿਲੇਗੀ। ਨੰਬਰ 12, ਜੇਕਰ ਗਰਮੀ ਦੀ ਵਜ੍ਹਾ ਨਾਲ ਚਿਹਰੇ ਤੇ ਦਾਣੇ ਨਿਕਲ ਆਉਣ ਤਾਂ ਬਰਫ਼ ਦੇ ਟੁਕੜੇ ਦੀ ਮਾਲਿਸ਼ ਕਰੋ, ਹੌਲੀ-ਹੌਲੀ ਦਾਣੇ ਖਤਮ ਹੋ ਜਾਣਗੇ। ਨੰਬਰ 13, ਜੋ ਲੋਕ ਰੋਟੀ ਨੂੰ ਤੇਜ਼ੀ ਨਾਲ ਖਾਂਦੇ ਹਨ, ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 14, ਜੋ ਲੋਕ ਸੌਣ ਤੋਂ ਪਹਿਲਾਂ ਆਪਣੇ ਮੂੰਹ ਨੂੰ ਨਹੀਂ ਧੋਂਦੇ, ਉਹ ਬਹੁਤ ਹੀ ਜਲਦੀ ਬੁੱਢੇ ਹੋ ਜਾਂਦੇ ਹਨ। ਨੰਬਰ 15, ਗਾਜਰ ਦਾ ਹਲਵਾ ਖਾਣ ਨਾਲ ਗੁਰਦੇ ਦੀ ਪੱਥਰੀ ਟੁੱਟ ਕੇ ਬਾਹਰ ਆ ਜਾਂਦੀ ਹੈ। ਨੰਬਰ 16, ਦੁੱਧ ਨਾਲ ਜਲੇਬੀ ਖਾਣ ਨਾਲ ਸਰੀਰ ਦਾ ਦਰਦ ਦੂਰ ਹੋ ਜਾਂਦਾ ਹੈ।
ਨੰਬਰ 17, ਮੁਲਤਾਨੀ ਮਿੱਟੀ ਵਿੱਚ ਦਹੀਂ ਅਤੇ ਗੁਲਾਬ ਜਲ ਮਿਲਾ ਕੇ ਚਿਹਰੇ ਉੱਤੇ ਲਗਾਉਣ ਨਾਲ ਚਿਹਰੇ 'ਤੇ ਆਏ ਕਾਲੇਪਨ ਨੂੰ ਆਸਾਨੀ ਨਾਲ ਦੂਰ ਕੀਤਾ ਜਾ ਸਕਦਾ ਹੈ। ਨੰਬਰ 18, ਸਵੇਰੇ ਖਾਲੀ ਪੇਟ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਨੰਬਰ 19, ਦਾਲਚੀਨੀ ਦਾ ਇਸਤੇਮਾਲ ਕਰਨ ਨਾਲ ਵਜ਼ਨ ਘੱਟ ਹੁੰਦਾ ਹੈ। ਨੰਬਰ 20, ਠੰਡੇ ਦੁੱਧ ਦੀ ਥਾਂ ਗਰਮ ਦੁੱਧ ਪੀਓ, ਕਿਉਂਕਿ ਗਰਮ ਦੁੱਧ ਪੀਣ ਨਾਲ ਹੱਡੀਆਂ ਮਜ਼ਬੂਤ ਹੋ ਜਾਂਦੀਆਂ ਹਨ। ਨੰਬਰ 21, ਸਵੇਰ ਦਾ ਖਾਣਾ ਸਾਨੂੰ ਕਦੇ ਵੀ ਨਹੀਂ ਛੱਡਣਾ ਚਾਹੀਦਾ, ਕਿਉਂਕਿ ਇਹ ਖਾਣਾ ਪ੍ਰੋਟੀਨ ਨਾਲ ਭਰਪੂਰ ਹੋਣਾ ਚਾਹੀਦਾ ਹੈ, ਤਾਂ ਜੋ ਤੁਹਾਨੂੰ ਵਾਰ-ਵਾਰ ਕੁਝ ਵੀ ਖਾਣ ਦੀ ਲੋੜ ਨਾ ਪਵੇ। ਨੰਬਰ 22, ਕੌੜੀਆਂ ਚੀਜ਼ਾਂ ਦੇ ਇਸਤੇਮਾਲ ਨਾਲ ਸਿਹਤ ਬਹੁਤ ਵਧੀਆ ਹੁੰਦੀ ਹੈ ਅਤੇ ਜ਼ਿਆਦਾ ਮਿੱਠੀਆਂ ਚੀਜ਼ਾਂ ਖਾਣ ਨਾਲ ਇਨਸਾਨ ਨੂੰ ਮੌਤ ਦੇ ਕਰੀਬ ਹੋ ਜਾਂਦਾ ਹੈ। ਨੰਬਰ 23, ਜੇਕਰ ਤੁਹਾਡੇ ਵਾਲ ਟੁੱਟਣ ਲੱਗੇ ਤਾਂ ਚੌਲਾਂ ਦੇ ਪਾਣੀ ਨਾਲ ਧੋ ਲਵੋ। ਨੰਬਰ 24, ਖਾਣੇ ਵਿੱਚ ਪਿਆਜ਼ ਜ਼ਰੂਰ ਖਾਓ, ਇਸ ਨਾਲ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ 25, ਸ਼ਹਿਦ ਤੋਂ ਇਲਾਵਾ ਹੋਰ ਸਾਰੀਆਂ ਮਿੱਠੀਆਂ ਚੀਜ਼ਾਂ ਨੁਕਸਾਨ ਕਰਦੀਆਂ ਹਨ। ਤੁਸੀਂ ਫਰੂਟ ਵੀ ਖਾ ਸਕਦੇ ਹੋ, ਉਹ ਵੀ ਸਿਹਤ ਲਈ ਵਧੀਆ ਹੁੰਦੇ ਹਨ। ਨੰਬਰ 26, ਨਹਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਲੂਣ ਖਾ ਲਓ, ਇਸ ਨਾਲ ਸਰੀਰ ਉੱਤੇ ਕਦੇ ਵੀ ਖੁਜਲੀ ਨਹੀਂ ਹੁੰਦੀ। ਨੰਬਰ 27, ਜੇਕਰ ਤੁਹਾਨੂੰ ਭਾਰੀਪਨ ਮਹਿਸੂਸ ਹੋ ਰਿਹਾ ਹੈ ਤਾਂ ਰੋਜ਼ਾਨਾ ਗ੍ਰੀਨ ਟੀ ਦਾ ਸੇਵਨ ਕਰੋ। ਨੰਬਰ 28, ਜੇਕਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਤਾਂ ਤੁਸੀਂ ਖਾਣੇ ਵਿੱਚ ਅੰਬ ਦਾ ਅਚਾਰ ਲਾਓ, ਹੌਲੀ-ਹੌਲੀ ਭੁੱਖ ਵਧਣ ਲੱਗ ਜਾਵੇਗੀ। ਨੰਬਰ 29, ਜੇਕਰ ਸਰੀਰ ਵਿੱਚੋਂ ਪਸੀਨੇ ਦੀ ਬਦਬੂ ਆ ਰਹੀ ਹੋਵੇ ਤਾਂ ਗੁਲਾਬ ਦਾ ਅਰਕ ਪਾਣੀ ਵਿੱਚ ਮਿਲਾ ਕੇ ਨਹਾਓ, ਬਦਬੂ ਆਉਣੀ ਬੰਦ ਹੋ ਜਾਵੇਗੀ। ਨੰਬਰ 30, ਲਸਣ ਦੀ ਕਲੀ ਉੱਪਰ ਨਮਕ ਲਗਾ ਕੇ ਖਾਣ ਨਾਲ ਪੇਟ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 31, ਦਿਨ ਵਿੱਚ 2-3 ਵਾਰ ਗਰਮ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ, ਕਿਉਂਕਿ ਗਰਮ ਪਾਣੀ ਪੀਣ ਨਾਲ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 32, ਜੇਕਰ ਹੱਡੀਆਂ ਵਿੱਚ ਕਮਜ਼ੋਰੀ ਮਹਿਸੂਸ ਹੋ ਰਹੀ ਹੋਵੇ ਤਾਂ ਸੋਇਆਬੀਨ ਖਾਓ, ਹੱਡੀਆਂ ਮਜ਼ਬੂਤ ਹੋ ਜਾਣਗੀਆਂ। ਨੰਬਰ 33, ਰਾਤ ਨੂੰ ਚਿਹਰੇ ਉੱਪਰ ਕੱਚਾ ਦੁੱਧ ਲਗਾਓ, ਚਿਹਰਾ ਸਾਫ਼ ਤੇ ਚਮਕਦਾਰ ਹੋ ਜਾਵੇਗਾ। ਨੰਬਰ 34, ਫਲ ਖਾਣ ਦਾ ਸਹੀ ਸਮਾਂ ਰਾਤ ਦਾ ਹੈ ਜਾਂ ਫਿਰ ਦੁਪਹਿਰ ਦਾ? ਫਲ ਖਾਣ ਦਾ ਸਹੀ ਸਮਾਂ ਸਵੇਰ ਦਾ ਹੁੰਦਾ ਹੈ ਜਾਂ ਫਿਰ ਦੁਪਹਿਰ ਦਾ। ਰਾਤ ਦੇ ਸਮੇਂ ਫਲ ਕਦੀ ਵੀ ਨਹੀਂ ਖਾਣੇ ਚਾਹੀਦੇ। ਨੰਬਰ 35, ਰਾਤ ਨੂੰ ਰੋਜ਼ਾਨਾ ਇੱਕ ਆਮਲੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 36, ਖਾਣਾ ਖਾਣ ਤੋਂ ਬਾਅਦ ਗੁੜ ਦਾ ਛੋਟਾ ਜਿਹਾ ਟੁਕੜਾ ਖਾਣ ਨਾਲ ਖਾਣਾ ਜਲਦੀ ਪਚਦਾ ਹੈ। ਨੰਬਰ 37, ਜੇਕਰ ਤੁਸੀਂ ਵਜ਼ਨ ਘਟਾਉਣਾ ਚਾਹੁੰਦੇ ਹੋ ਤਾਂ ਇਹ ਤਿੰਨ ਚੀਜ਼ਾਂ ਜ਼ਰੂਰ ਖਾਓ: ਨਿੰਬੂ, ਬੰਦ ਗੋਭੀ ਅਤੇ ਖੀਰਾ।
ਨੰਬਰ 38, ਜੋ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਦੀਆਂ ਤਲੀਆਂ 'ਤੇ ਸਰ੍ਹੋਂ ਦਾ ਤੇਲ ਨਾਲ ਮਾਲਿਸ਼ ਕਰਦੀਆਂ ਹਨ, ਉਹਨਾਂ ਨੂੰ ਕਦੇ ਵੀ ਪਿੱਤੇ ਦੀ ਬਿਮਾਰੀ ਨਹੀਂ ਸਾਹਮਣਾ ਨਹੀਂ ਕਰਨਾ ਪੈਂਦਾ। ਇਸ ਨਾਲ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਵੀ ਤੇਜ਼ ਹੁੰਦੀ ਹੈ ਅਤੇ ਦਿਮਾਗ ਨੂੰ ਵੀ ਤਾਕਤ ਮਿਲਦੀ ਹੈ। ਰਾਤ ਨੂੰ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰਨ ਨਾਲ ਨੀਂਦ ਵੀ ਬਹੁਤ ਵਧੀਆ ਆਉਂਦੀ ਹੈ। ਨੰਬਰ 39, ਜੇਕਰ ਤੁਹਾਨੂੰ ਜ਼ੁਕਾਮ ਦੀ ਸਮੱਸਿਆ ਹੋਵੇ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਨੱਕ ਵਿੱਚ ਘਿਓ ਦੀਆਂ 2 ਬੂੰਦਾਂ ਪਾਓ। ਇਸ ਨਾਲ ਜ਼ੁਕਾਮ ਦੂਰ ਹੋ ਜਾਵੇਗਾ ਅਤੇ ਅੱਖਾਂ ਤੇ ਦਿਮਾਗ ਵੀ ਮਜ਼ਬੂਤ ਹੁੰਦੇ ਹਨ। ਗੱਲ ਨੋਟ ਕੀਤੀ ਜਾਵੇ ਕਿ ਦੇਸੀ ਘਿਓ। ਨੰਬਰ 40, ਜੋ ਲੋਕ ਮੋਟਾਪਾ ਵੱਧ ਗਿਆ ਹੈ ਅਤੇ ਢਿੱਡ ਬਾਹਰ ਲਟਕਣ ਲੱਗੇ ਹਨ, ਧੁੰਨੀ ਅਤੇ ਸਿਰ 'ਤੇ ਤੇਲ ਨਾਲ ਮਾਲਿਸ਼ ਕਰੋ। ਕੁਝ ਹੀ ਦਿਨਾਂ ਬਾਅਦ ਆਰਾਮ ਮਿਲਣਾ ਸ਼ੁਰੂ ਹੋ ਜਾਵੇਗਾ। ਨੰਬਰ 41, ਰੋਟੀ ਨੂੰ ਹਮੇਸ਼ਾ ਹੌਲੀ-ਹੌਲੀ ਤੇ ਚਬਾ ਕੇ ਖਾਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਪੇਟ ਅਤੇ ਕਮਰ ਦੀ ਚਰਬੀ ਘੱਟ ਹੋ ਜਾਂਦੀ ਹੈ। ਨੰਬਰ 42, ਜੇਕਰ ਤੁਸੀਂ ਮਿੱਠਾ ਜ਼ਿਆਦਾ ਖਾਂਦੇ ਹੋ ਤਾਂ ਵਿੱਚ ਵਿੱਚ ਥੋੜ੍ਹਾ ਜਿਹਾ ਕੌੜਾ ਵੀ ਜ਼ਰੂਰ ਖਾਓ। ਇਸ ਨਾਲ ਮਿੱਠਾ ਤੁਹਾਡੇ ਸਰੀਰ ਨੂੰ ਜ਼ਿਆਦਾ ਨੁਕਸਾਨ ਨਹੀਂ ਕਰ ਸਕਦਾ। ਨੰਬਰ 43, ਪਾਣੀ ਨਾਲ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੁੰਦੀਆਂ ਹਨ, ਇਸ ਲਈ ਸਾਨੂੰ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਚਾਹੀਦਾ ਹੈ। ਨੰਬਰ 44, ਲਟਕੀ ਹੋਈ ਅਤੇ ਢਿੱਲੀ ਤਵਚਾ ਲਈ ਅਨਾਰ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਕਰੋ, ਕਿਉਂਕਿ ਇਹ ਸਾਡੀ ਤਵਚਾ ਲਈ ਬਹੁਤ ਫਾਇਦੇਮੰਦ ਹੈ। ਨੰਬਰ 45, ਰੋਜ਼ਾਨਾ ਇੱਕ ਰਸਗੁੱਲਾ ਖਾਣ ਨਾਲ ਅੱਖਾਂ ਵਿੱਚ ਹੋਣ ਵਾਲੀ ਜਲਣ ਅਤੇ ਪੀਲੇਪਨ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 56, ਆਲੂ ਬੁਖਾਰਾ ਹਾਈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈ। ਨੰਬਰ 47, ਰਾਤ ਅੱਖਾਂ ਨੂੰ ਸਿਹਤਮੰਦ ਰੱਖਣ ਲਈ ਤੁਸੀਂ ਹਰੀਆਂ ਸਬਜ਼ੀਆਂ ਅਤੇ ਅੰਗੂਰ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ 48, ਰੋਜ਼ਾਨਾ ਸਵੇਰੇ ਇੱਕ ਗਲਾਸ ਗੁਣਗੁਣਾ ਪਾਣੀ ਜ਼ਰੂਰ ਪੀਓ। ਨੰਬਰ 49, 6 ਚਮਚ ਨਿੰਬੂ ਦੇ ਰਸ ਵਿੱਚ 2 ਚਮਚ ਕੱਚਾ ਦੁੱਧ ਮਿਲਾਓ ਅਤੇ ਉਸ ਦੇ ਮਿਸ਼ਰਣ ਨੂੰ ਆਪਣੀ ਗਰਦਨ ਅਤੇ ਮੂੰਹ 'ਤੇ ਰਗੜੋ। ਅੱਧੇ ਘੰਟੇ ਬਾਅਦ ਚਿਹਰੇ ਨੂੰ ਠੰਡੇ ਪਾਣੀ ਨਾਲ ਧੋ ਲਵੋ, ਤਵਚਾ ਉੱਤੇ ਨਿਖਾਰ ਆ ਜਾਵੇਗਾ। ਨੰਬਰ 50, ਸਿਰ ਨੂੰ ਧੋਣ ਤੋਂ ਬਾਅਦ ਵਾਲਾਂ ਨੂੰ ਜ਼ਿਆਦਾ ਦੇਰ ਤੱਕ ਨਾ ਲਪੇਟੋ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਵਾਲਾਂ ਦੀ ਚਮਕ ਖਤਮ ਹੋ ਜਾਵੇਗੀ। ਨੰਬਰ 51, ਰੋਜ਼ਾਨਾ ਸਵੇਰੇ ਇੱਕ ਸੇਬ ਖਾਣ ਨਾਲ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 52, ਜ਼ਿਆਦਾ ਮਿੱਠੇ ਵਾਲੀ ਚਾਹ ਪੀਣ ਨਾਲ ਲੋਕ ਜਲਦੀ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਨੰਬਰ 53, ਜੇਕਰ ਮਸੂੜਿਆਂ ਦੀ ਸਮੱਸਿਆ ਹੋਵੇ ਤਾਂ ਐਲੋਵੇਰਾ ਜੈਲ ਨਾਲ ਮਸਾਜ ਕਰੋ, ਇਸ ਨਾਲ ਮਸੂੜਿਆਂ ਨੂੰ ਕਾਫੀ ਆਰਾਮ ਮਿਲੇਗਾ।
ਨੰਬਰ 54, ਖਾਣੇ ਤੋਂ ਬਾਅਦ ਜੇਕਰ ਭਾਰਾਪਨ ਮਹਿਸੂਸ ਹੋਵੇ ਤਾਂ ਤੁਸੀਂ ਪਾਣੀ ਵਿੱਚ ਨਿੰਬੂ ਅਤੇ ਕਾਲਾ ਨਮਕ ਮਿਲਾ ਕੇ ਪੀ ਸਕਦੇ ਹੋ। ਨੰਬਰ 55, ਕੱਚੀ ਮੂਲੀ ਦਾ ਸੇਵਨ ਕਰਨ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 56, ਨਹਾਉਣ ਵੇਲੇ ਪਾਣੀ ਵਿੱਚ ਅੱਧਾ ਨਿੰਬੂ ਨਿਚੋੜ ਕੇ ਨਹਾਓ। ਰੋਜ਼ਾਨਾ ਇਸ ਤਰ੍ਹਾਂ ਕਰਨ ਨਾਲ ਤੁਹਾਡੀ ਚਮੜੀ ਨਰਮ ਅਤੇ ਖੂਬਸੂਰਤ ਹੋ ਜਾਂਦੀ ਹੈ, ਨਾਲ ਹੀ ਪਸੀਨੇ ਦੀ ਬਦਬੂ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 57, ਅੰਡੇ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਉੱਤੇ ਲਗਾਓ। ਇਸ ਨਾਲ ਵਾਲ ਚਮਕੀਲੇ ਹੋ ਜਾਂਦੇ ਹਨ। ਨੰਬਰ 58, ਰਾਤ ਨੂੰ ਹਨੇਰੇ ਵਿੱਚ ਸੌਣ ਨਾਲ ਡਿਪਰੈਸ਼ਨ ਦਾ ਖਤਰਾ ਘੱਟ ਹੁੰਦਾ ਹੈ। ਨੰਬਰ 59, ਖਾਣ ਵਾਲੀਆਂ ਚੀਜ਼ਾਂ ਉੱਤੇ ਕਦੇ ਵੀ ਉੱਪਰੋਂ ਨਮਕ ਨਹੀਂ ਛਿੜਕਣਾ ਚਾਹੀਦਾ, ਕਿਉਂਕਿ ਇਸ ਨਾਲ ਬਲੱਡ ਪ੍ਰੈਸ਼ਰ ਅਤੇ ਵਜ਼ਨ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 60, ਮੂੰਹ ਖੋਲ੍ਹ ਕੇ ਸੌਣ ਵਾਲੇ ਲੋਕ ਦਿਮਾਗੀ ਟੈਨਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ। ਦੋਸਤੋ, ਤੁਹਾਡਾ ਇਸ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਇੱਕ ਗੱਲ ਨੋਟ ਕਰਿਓ ਕਿ ਜਿਹੜੇ ਵੀ ਦੋਸਤ ਇਸ ਵੀਡੀਓ ਤੇ ਕਮੈਂਟ ਕਰਨਗੇ, ਲਾਈਕ ਕਰਨਗੇ, ਸ਼ੇਅਰ ਕਰਨਗੇ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਗੇ, ਉਹਨਾਂ ਦੇ ਮਾਤਾ-ਪਿਤਾ ਦੀ ਉਮਰ ਪਰਮਾਤਮਾ ਲੰਬੀ ਕਰੇ ਅਤੇ ਉਹਨਾਂ ਨੂੰ ਤਰੱਕੀ ਬਖਸ਼ੇ। ਲਿਖਣ ਦੇ ਵਿੱਚ, ਬੋਲਣ ਵਿੱਚ ਕਈ ਵਾਰ ਗਲਤੀਆਂ ਹੋ ਜਾਂਦੀਆਂ ਹਨ, ਉਹਨਾਂ ਲਈ ਮਾਫ ਕਰਿਓ। ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ।